ਤੇ ਨਗਰ ਕੌਂਸਲ ਦੀ ਟੀਮ ਮੌਕੇ ਤੇ ਪਹੁੰਚੀ ਹੈ, ਕਰਦੇ ਹਾਂ ਗੱਲਬਾਤ, ਪੂਰਾ ਮਾਮਲਾ ਕੀ ਹੈ। ਆਹ ਦੇਖੋ, ਪਿੱਲਰ ਆਪਣੀ ਮਰਜ਼ੀ ਨਾਲ ਹੀ ਲਗਵਾਤੇ ਨੇ।
ਲਾਓ, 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 ਮਾਰੋ ਹਿੰਮਤ ਫਟਾਫਟ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਿੱਲਰ ਆਪਣੀ ਮਰਜ਼ੀ ਨਾਲ ਹੀ ਲਗਵਾਏ ਜਾ ਰਹੇ ਸੀ।
ਆਪਣੀ ਮਰਜ਼ੀ ਨਹੀਂ ਸਰ ਚੱਲਦੀਆਂ ਹੁੰਦੀਆਂ ਤਾਂ, ਠੀਕ ਨਹੀਂ? ਦਫ਼ਤਰ ਆਓ, ਪ੍ਰੋਪਰ ਚੈਨਲ ਕੰਮ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ।
ਬਿਲਕੁਲ ਸਰ, ਇਹ ਤੁਹਾਡੀ ਗੱਲ ਬਿਲਕੁਲ 16 ਆਨੇ ਗੱਲ ਹੈ।
ਜੇ ਮਰਜ਼ੀ
ਜਿਹੜਾ ਬਿਲਕੁਲ, ਬਿਲਕੁਲ। ਤੁਹਾਡੀ ਜਿਹੜੀ
ਰਜਿੰਦਰਾ ਇਨਕਲੇਵ ਦੇ ਵਿੱਚ
ਤੁਹਾਡਾ ਕੀ ਨਾਮ ਹੈ ਜੀ? ਤੁਹਾਡਾ ਕੀ ਨਾਮ ਹੈ? ਮੇਰਾ ਰਾਣਾ। ਪੂਰਾ ਨਾਮ ਕੀ ਹੈ?
ਨਗਰ ਕੌਂਸਲ ਟੀਮ ਵੱਲੋਂ ਪਿੱਲਰ ਤੋੜੇ ਜਾ ਰਹੇ ਹੈ। ਨਗਰ ਕੌਂਸਲ ਵੱਲੋਂ ਕੰਮ ਬੰਦ ਕਰਵਾ ਦਿੱਤਾ ਗਿਆ ਹੈ ਤੇ ਦਫ਼ਤਰ ਕਹਿੰਦੇ ਕੰਪਲੇਂਟ ਕਰੋ, ਉਸ ਤੋਂ ਬਾਅਦ ਨਗਰ ਕੌਂਸਲ ਦੀ ਜ਼ਿੰਮੇਵਾਰੀ ਹੈ ਕੰਮ ਕਰਨਾ, ਤੇ ਕੰਮ ਫਿਲਹਾਲ ਬੰਦ ਕਰਵਾ ਦਿੱਤਾ ਗਿਆ। ਰਵਿੰਦਰਪਾਲ ਜੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਵਿੰਦਰਪਾਲ ਜੀ, ਤੁਸੀਂ ਰਵਿੰਦਰਾ ਕਲੋਨੀ 'ਚ ਅੱਜ ਗਏ ਸੀ, ਕੀ ਹੈ ਪੂਰਾ ਮਾਮਲਾ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ। ਇਹ ਗੱਲ ਇਸ ਤਰ੍ਹਾਂ ਕਿ ਸਾਡੇ ਕੋਲ ਕੰਪਲੇਂਟ ਆਈ ਆ, ਰਵਿੰਦਰਾ ਇਨਕਲੇਵ ਦੇ ਵਿੱਚ ਗੇਟ ਦੇ ਨਾਲ ਕੋਈ ਟੈਲਾਂ, ਸਰਕਾਰੀ ਟੈਲਾਂ ਪੱਟ ਕੇ ਉੱਥੇ ਉਹ ਆਪਣੇ ਪੱਧਰ ਤੇ ਉੱਚੀਆਂ ਨੀਵੀਆਂ ਜਿਹੀ ਕਰ ਰਹੇ ਸੀਗੇ, ਉੱਥੇ ਲਾ ਕੇ ਨਾ ਪਿੱਲਰ ਟਾਈਪ ਲਾ ਕੇ। ਜਦੋਂ ਸਾਡੇ ਕੋਲ ਕੰਪਲੇਂਟ ਆਈ, ਅਸੀਂ ਉੱਥੇ ਜਾ ਕੇ ਆਪਣਾ ਦਾ ਸਮਾਨ ਜ਼ਬਤ ਕੀਤਾ, ਨਾਲ ਉਹਦਾ ਕੰਮ ਰੁਕਾਇਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਆਮ ਪਬਲਿਕ ਨੂੰ ਵੀ ਉਹਦੇ ਸੰਬੰਧ ਕੋਈ ਦਿੱਕਤ ਆਵੇ। ਆਪਣਾ ਇੱਕ ਤਾਂ ਇਹ ਇਸ਼ੂ ਸੀਗਾ ਜੀ ਆਪਣਾ।
ਉੱਥੇ ਦੇਖਿਆ ਗਿਆ ਕਿ ਐਂਗਲ ਵੀ ਲਗਾ ਲਏ ਸੀ ਉਹਨਾਂ ਨੇ ਸਾਈਡ ਤੇ।
ਹਾਂ, ਐਂਗਲ ਉਹਦੇ ਜ਼ਬਤ ਕਰ ਲਏ ਉਹਨਾਂ ਨੇ, ਐਂਗਲ ਪੱਟ ਕੇ ਜ਼ਬਤ ਕਰ ਲਏ ਤੇ ਉਹਨਾਂ ਨੇ ਦਫ਼ਤਰ ਬੁਲਾਇਆ ਜੀ ਉਹਨੂੰ, ਆਪਣਾ ਈਓ ਸਾਹਿਬ ਨੂੰ ਮਿਲਣਗੇ ਆ ਕੇ, ਅੱਗੇ ਕਾਰਵਾਈ ਉਹ ਕਰਨਗੇ ਜੀ।
ਕਾਰਵਾਈ ਵੀ ਬਣਦੀ ਉਹਨਾਂ ਤੇ, ਜਿੱਦਾਂ ਆਪਣੀ ਮਰਜ਼ੀ ਨਾਲ ਹੀ ਟਾਈਲਾਂ ਪੱਟ ਰਹੇ ਸੀ।
ਨਹੀਂ, ਕਾਰਵਾਈ ਦੇਖੋ ਹੁਣ ਸੀਨੀਅਰ ਦੀ ਨੌਲੇਜ ਲਿਆਤੀ ਜੀ ਗੱਲ, ਉਹ ਅੱਗੇ ਫਿਰ ਕਾਨੂੰਨੀ ਕਾਰਵਾਈ ਕਰਨਗੇ। ਸਾਡੇ ਇੰਸਪੈਕਟਰ ਸਾਹਿਬ ਵੀ ਨਾਲ ਹੈਗੇ ਆ, ਇਹ ਵੀ ਆਪਣਾ ਗੱਲਬਾਤ ਕਰਕੇ ਜੋ ਵੀ ਉਚਿਤ ਕਾਰਵਾਈ ਉਹ ਕੀਤੀ ਜਾਊਗੀ ਜੀ ਆਪਣਾ ਇਸ ਸੰਬੰਧ ਵਿੱਚ।